ਉਨੇ ਇੱਕ ਮਿੰਟ ਹੋਰ ਕਰ ਲੀ ਬਾਬਾ ਜੀ ਹੋਰ ਚੱਲ ਚੱਲ ਹੋਰ ਚੱਲ ਜੀ ਬਾਹਰ ਹੋ ਤੇ ਅੰਦੀ ਤਾ ਨਾ ਕਰਾ ਪਾ ਤਾ ਕਿਉਂ ਕਰਦਾ ਤੇਰਾ ਕਰਦੇ ਪੈਰ ਪੜਨਾ ਵੀ ਚਾਹੀਦਾ ਕੁਝ ਬੰਦ ਕਰੋ ਆ ਜਿੰਨੇ ਆਉਣਾ ਹੋਰ ਤੇ ਆ ਇਹ ਆ ਤੁਹਾਨੂੰ ਜੇ ਰੱਖੇ ਜਰਾ बस इसी के नीचे तो अभी सिर सुर कटवाएंगे फिर भूल के थोड़ा मैंने कोई था ਬਾਬਾ ਰੋਜ਼ਾਂ ਨੂੰ ਡਾਕਟਰ ਇੱਕ ਜਨਾਬਤ ਉਹਦੇ ਆਤਮ ਦਾ ਪੰਡਾ ਜਲਦੀ ਜਲਦੀ ਲੈ ਲੈ ਇਟਾਂ ਇੰਨਾਂ ਰੂਹਾਂ ਕਰੀਨ ਕੋਈ ਨਲਕਾ ਨਹੀਂ ਵਰਤਣ ਦੇਣਾ ਪਰ ਮਾਰ ਦੀ ਵੀ ਪਾ ਦੇ ਕੋਈ ਗੱਲ ਨਹੀਂ ਬਾਬਾ ਤੇਰੀ ਗੱਲ ਲੈ ਮਾਰ ਵੀ ਜੰਦਾ ਮਾਰ ਚੱਲ ਬਲਜੀ ਜੰਦਾ ਮਾਰ ਮਾਰ ਲੱਗੇ ਜਿਵੇਂ ਰਹਿੰਦੇ ਕੋਈ ਕਰੀਏ ਕੋਈ ਬਹੁਤ ਰਹਿਮ ਹੁੰਦਾ ਰੰਗ ਕਰਾ ਤੱਤ ਦੱਲੀ ਦੀ ਜਿਹੜੀ ਇਹਦਾ ਇਹ ਆਂਦੀ ਨੇ ਨਿਆ ਦੇ ਵੇਖਣੇ ਆਂ ਕੁੱਤੀਆਂ ਹੀ ਤੇ ਜਾਇਦਾਦਾਂ ਨੇ ਮਾਰ ਕੇ ਆਪਣੇ ਬਾਬਾ ਛੱਡੋ ਆਪਣੇ ਛੱਡੋ ਬਾਬਾ ਕਮਨ ਕਮਾਰਤੀ ਕਮਨ ਜੀ ਕਿਥੇ ਰਹਿੰਦੇ ਹੋ ਕਿ ਮਸਲਾ ਕੀ ਹੈ ਕਿ ਅੱਜ ਫਰਾਨੇ ਦੇ ਬਾਹਰ ਖੜੇ ਹੋਏ ਮੈਂ ਰਸੂਰਪੁਰ ਕਲਰ ਦਾ ਰਹਿਣ ਵਾਲਾ ਆ ਜੀ ਮੇਰੇ ਨਾਲ ਇਹ ਜਗਾ ਮੈਂ ਲਈ ਹੀ 8 ਲੱਖ ਦੀ ਜਿਸ ਚੋ 7 ਲੱਖ ਰੁਪਇਆ ਜਾ ਚੁੱਕਾ ਹੈ 1 ਲੱਖ ਰੁਪਇਆ ਬਾਕੀ ਆ ਇਹ ਰਜਿਸਟਰੀ ਲੋਕ ਨਹੀਂ ਕਰਕੇ ਦੇਣ ਦੇ ਮਾਲਕ ਨੂੰ ਰਜਿਸਟਰੀ ਕਰਕੇ ਨਹੀਂ ਦੇ ਰਿਹਾ ਵਿੱਚ ਪੰਡਤ ਨੂੰ ਪਤਾ ਹੁੰਦਿਆਂ ਸੁਣਦਿਆਂ ਇਹਨੇ 1.5 ਲੱਖ ਦਾ ਪਿਆ ਉਹਨਾਂ ਨੇ ਕਰਵਾ ਕਰਵਾਇਆ ਇਹਦੇ ਕੋਲੋਂ ਪੰਡਤ ਕੋਲੋਂ ਤੇ 1.5 ਲੱਖ ਰੁਪਇਆ ਦੇ ਦਿੱਤਾ ਬਿਨਾ ਪੁੱਛਿਆ ਤੇ ਹੁਣ ਇਹ ਕਹਿੰਦਾ ਕਿ ਮੈਨੂੰ ਅੱਧੀ ਜਗ੍ਹਾ ਦੇ ਦਿਓ ਪੰਡਤ ਦਾ ਸਾਰਾ ਕਸੂਰ ਆ ਇਹ ਪੰਡਤ ਦੀ ਮੌਤ ਬੇਰ ਬਣਿਆ ਪੰਡਤ ਨੇ ਮੇਰੇ ਘਰ ਨਿਹੰਗ ਬੁਲਾ ਕੇ ਤੋੜ-ਫੋੜ ਕਰਵਾਈ ਆ ਤੇ ਕਾਫੀ ਨੁਕਸਾਨ ਕਰੀ ਹੈ ਜੀ ਪੰਡਤਾਂ ਦੇ ਵਿੱਚ ਰੋਲ ਕੀ ਹੈ ਪੰਡਤ ਨੂੰ ਪਤਾ ਹੀ ਅੱਧੀ ਪੰਡਤ ਨੂੰ ਪਤਾ ਹੀ ਕਿ 7 ਲੱਖ ਰੁਪਇਆ ਇਹਨਾਂ ਦੀ ਜਗ੍ਹਾ ਤੇ ਗਿਆ ਆਇਆ ਫਿਰ ਵੀ باوجود ਇਹਦੇ باوجود ਵੀ ਅੱਧੀ ਜਗ੍ਹਾ ਕਬਜ਼ਾ ਨੂੰ ਫਿਰਦਾ ਹੀ 2.5 ਲੱਖ ਸੇ ਸੌਦਾ ਕਰਕੇ 1.5 ਦਾ ਬਿਆਨਾ ਕੀਤਾ 1.5 ਲੱਖ ਰੁਪਇਆ ਨਾਲ ਉਹ ਦੇ ਕੇ ਤੇ ਧਮਕੀਆਂ ਲਵਾਉਂਦਾ ਜੀ ਮੈਨੂੰ ਮਾਰਨ ਕੁੱਟਣ ਦੀਆਂ ਧਮਕੀਆਂ ਮੇਰੇ ਪਰਿਵਾਰ ਨੂੰ ਧਮਕੀਆਂ ਲਵਾਉਂਦਾ ਹੈ ਜਾਨ ਮਾਰਨ ਦਾ ਨੁਕਸਾਨ ਕੀਤਾ ਇਹਨੇ ਹੁਣ ਤੁਸੀਂ ਥਾਣੇ ਦੇ ਬਾਹਰ ਖੜੇ ਹੋ ਕਿ ਥਾਣੇ ਵਿੱਚ ਕਾਰਵਾਈ ਹੋ ਰਹੀ ਤੁਹਾਡੀ ਜੀ ਪੀਸਾਡੀ ਸੁਣਵਾਈ ਨਹੀਂ ਹੋ ਰਹੀ ਅੱਜ 6ਵਾਂ 7ਵਾਂ ਗੇੜਾ ਹੈ ਜੀ ਸਾਡਾ ਥਾਣੇ ਆ ਆ ਮੌਕਮ ਪਰ ਥਾਣੇ ਦਾ 7ਵਾਂ ਗੇੜਾ ਹੈ ਬਾਬਾ ਜੀ ਵੀ ਆਉਂਦੇ ਆ ਗੇੜਾ ਮਾਰ ਕੇ ਚਲੇ ਜਾਂਦੇ ਕਦੀ ਐਸਐਚਓ ਸਾਹਿਬ ਨਹੀਂ ਆ ਕਦੀ ਐਸਐਚਓ ਕਹਿੰਦੇ ਕੱਲ ਆਇਓ ਪਰਸੋਂ ਆਇਓ ਅੱਜ ਆਇਓ ਕਦੀ 11 ਵਜੇ ਦਾ ਟਾਈਮ ਦਿੰਦੇ ਆ ਕਦੀ 2 ਵਜੇ ਦਾ ਟਾਈਮ ਦਿੰਦੇ ਆ ਮੈਂ ਦਿਹਾੜੀਦਾਰ ਬੰਦਾ 7 ਦਿਨ ਹੋ ਗਏ ਤੇ ਗੇੜੇ ਮਾਰਦੇ ਇੱਥੇ ਇਹ ਸਾਡੀ ਸੁਣਵਾਈ ਨਹੀਂ ਹੁੰਦੀ ਸਾਨੂੰ ਨਿਆਂ ਕੀਤਾ ਜਾਵੇ ਜੀ ਦਾ ਤੇ ਪੰਡਰ ਦਾ ਪੰਡਤ ਆਪ 1.5 ਲੱਖ ਰੁਪਿਆ ਨੂੰ ਮਿਲੇ ਚਾਹੇ ਨਾ ਮੇਰੇ ਸਾਡੇ ਕੋਲ ਲੈਣ ਦਾ ਹੱਕਦਾਰ ਨਹੀਂ ਸਾਨੂੰ ਕੁਛ ਵੀ ਨਹੀਂ ਇਹਨੇ ਦਿੱਤਾ ਤੇ ਤੁਹਾਡੀ ਤੌਰ ਪਰ ਨਹੀਂ ਕਾਦੀ ਚੀਜ਼ ਦੀ ਹੋਈ ਹੈ ਜੀ ਮੇਰੇ ਟੰਕੀ ਦੇ ਪੈਪ ਟੁੱਟਿਆ ਜੀ ਮੇਰੇ ਘਰ ਦੇ ਦੇ ਟੋਪਸ ਗਵਾਚੇ ਆ ਮੋਬਾਈਲ ਟੁੱਟਿਆ ਜੀ ਹੋਰ ਨੁਕਸਾਨ ਕਾਫੀ ਨੁਕਸਾਨ ਕੀਤਾ ਭਾਂਡਿਆਂ ਦਾ ਟੋਕਰਾ ਮਾਰਿਆ ਇਹਨਾਂ ਨੇ ਚੁੱਕ ਕੇ ਜੀ ਕਾਫੀ ਨੁਕਸਾਨ ਕੀਤਾ ਘੱਟ ਤੋਂ ਘੱਟ 22000 ਦਾ 22000 ਦਾ ਨੁਕਸਾਨ ਕੀਤਾ ਇਹਨਾਂ ਨੇ ਮੇਰਾ ਤੁਹਾਡਾ ਨਾਮ ਦਾਸ ਲਖਵਿੰਦਰ ਸਿੰਘ ਜੀ ਦਸ਼ਮੇਸ਼ ਤਰਨਾ ਅਦਾਲਤੋਂ ਆ ਜੀ ਬਾਬਾ ਜੀ ਕੀ ਇਹ ਮਸਲਾ ਕਲਰਾਂ ਦੇ ਵਿੱਚ ਹੋਇਆ ਵਾ ਕੀ ਕਾਰਨ ਕੀ ਹੈ ਜੀ ਹਾਂਜੀ ਸਭ ਤੋਂ ਪਹਿਲਾਂ ਇਹ ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਕੀ ਪਤੇ ਇਹ ਮਸਲਾ ਜੀ ਇਸ ਇਸ ਤਰ੍ਹਾਂ ਹੋਇਆ ਵਾ ਵੀ ਇਸ ਪਰਿਵਾਰ ਨੇ ਕੋਈ 7-8 ਸਾਲ ਦੇ ਵਿੱਚ ਮਤਲਬ ਕਿ ਜਗ੍ਹਾ ਦੇ ਵਿੱਚ ਰਹਿ ਰਹੇ ਨੇ 5 ਮਰਲੇ ਜਗਾ ਵਾ ਤੇ ਜਿਸ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਵਾ ਹੁਣ ਕੁਝ ਬੰਦੇ ਉੱਠ ਕੇ ਜੀ ਆਪਣਾ ਉਹ ਜਗ੍ਹਾ ਦੇ ਆਪਣਾ ਨਕਲੀ ਦਸਤਾਵੇਜ਼ ਬਣਾ ਕੇ ਅੱਧੀ ਜਗ੍ਹਾ ਦੇ ਉੱਤੇ ਹੀ ਵੇਖੋ ਕਬਜ਼ਾ ਕਰਨ ਨੂੰ ਫੇਰ ਰਹੇ ਆ ਤੇ ਉਹ ਜੀ ਆਪਾਂ ਵੇਖੋ ਕਬਜ਼ਾ ਉਹਨਾਂ ਦਾ ਹੋਣ ਨਹੀਂ ਦੇ ਰਹੇ ਤੇ ਇਸ ਕਰਕੇ ਵੇਖੋ ਜੀ ਅਸੀਂ ਥਾਣੇ ਮੋਕਮਪੁਰਾ ਦੇ ਵਿੱਚ ਆਏ ਹਾਂ ਪੁਲਿਸ ਦੇ ਅੱਗੇ ਵੇਖੋ ਜੀ ਦਰਖਾਸਤ ਵੀ ਦਿੱਤੀ ਉਹਨਾਂ ਨੂੰ ਆਪਣਾ 7-8 ਵਰੀ ਦਾ ਜੀ ਟਾਈਮ ਪੈ ਚੁੱਕਾ ਵਾ ਇੱਥੇ ਪਰ ਪੁਲਿਸ ਨੇ ਸਾਡੀ ਕਾਰਵਾਈ ਕੋਈ ਤਰ੍ਹਾਂ ਦੀ ਨਹੀਂ ਕੀਤੀ ਅੱਜ ਵੇਖੋ ਆਪਣਾ ਉਹ ਦਜੀ ਪਾਰਟੀ ਦੇ ਆਇਆ ਵੀ ਆ ਆਪਣਾ ਜਿਹੜਾ ਵਾ ਜੀ ਮੁਖ ਰੋਪੀਆ ਆਪਣਾ ਪੰਡਤ ਸ਼ਿਵਸ਼ੰਕਰ ਆਇਆ ਇਥੇ ਪ੍ਰਸ਼ਾਸਨ ਨੇ ਜਦੋਂ ਉਹਨੂੰ ਸਖਤਾਈ ਦੇ ਨਾਲ ਉਹਨੂੰ ਪੁਸ਼ਗੀਸ਼ ਕੀਤੀ ਤਾਂ ਪੰਡਤ ਇਥੋਂ ਇਸ ਟਾਈਮ ਜੀ ਫਰਾਰ ਹੋ ਚੁੱਕਾ ਵਾ ਤੇ ਪੁਲਿਸ ਨੂੰ ਅਸੀਂ ਕਹਿ ਰਹੇ ਹਾਂ ਜੀ ਸਾਡੀ ਕਾਰਵਾਈ ਕਰੋ ਜੋ ਬਣਦੀ ਇਹਨਾਂ ਦੇ ਉੱਤੇ ਧਾਰਾ ਲੱਗਦੀ ਪਰ ਪੁਲਿਸ ਸਾਡਾ ਕੋਈ ਸਹਾਇਤਾ ਸਹਿਯੋਗ ਨਹੀਂ ਦੇਣ ਦੀ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ ਕਿਰਪਾ ਕਰਕੇ ਸਾਨੂੰ ਵੇਖੋ ਜੀ ਇਹ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਰਾਜ ਦੀ ਆ ਐਨ ਡੀ ਅਸੀਂ ਅਪੀਲ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਪੀ ਕਰਨੀ ਹੈ ਬਿਆਨਾ ਸਭ ਕੁਝ ਹੋਇਆ ਵਾ ਮਾਲਕੀ ਵੀ ਇਹਦੇ ਨਾਂ ਦੇ ਆ ਫਿਰ ਵੀ ਪੰਡਤ ਉਹ ਲਵਾ ਕੇ ਕੁਝ ਸਿੰਘਾਂ ਵੱਲੋਂ ਤੋੜਪੰਡ ਕੀਤੀ ਗਈ ਹੈ ਜੀ ਹਾਂ ਜੀ ਜੀ ਉਹ ਮਸਲਾ ਜੀ ਆਪਣਾ ਵੀ ਤੋੜਪੰਡਾ ਇਸ ਤਰ੍ਹਾਂ ਹੋਇਆ ਵੀ ਪੰਡਤ ਨੇ ਵੇਖੋ ਜੀ ਜ਼ਬਰਦਸਤੀ ਆ ਆਪਣਾ ਕਬਜ਼ਾ ਕਰਨ ਪਿਆ ਜਗਾਹ ਦੇ ਉੱਤੇ ਕੋਈ ਅਣਪਛਾਤੇ ਵਿਅਕਤੀ 2-4 ਇਹਨੇ ਲੈ ਕੇ ਆਪਣਾ ਤੇ ਧਕੇਸ਼ਾਈ ਪਰਿਵਾਰ ਦੇ ਨਾਲ ਕੀਤੀ ਸੀ ਤੇ ਜਿਹਦਾ ਅਸੀਂ ਸਖਤ ਵਿਰੋਧ ਕੀਤਾ ਤੇ ਕਰਦੇ ਹਾਂ ਤੇ ਇਹ ਕੰਮ ਨਹੀਂ ਹੋਣਾ ਚਾਹੀਦਾ ਸੀ ਜੋ ਉਹਨਾਂ ਨੇ ਕੀਤਾ ਵਾ ਬਾਕੀ ਜੀ ਅਸੀਂ ਇਹਦਾ ਪਰਿਵਾਰ ਦੇ ਨਾਲ ਵਾ ਤਾਂ ਕੈਸ਼ਾਈ ਅਸੀਂ ਇਹਨਾਂ ਦੇ ਨਾਲ ਨਹੀਂ ਹੋਣ ਦੇਵਾਂਗੇ ਬਬੇ ਜੀ ਅਜਾ ਇਨਸਾਫ ਨਹੀਂ ਮਿਲਦਾ ਅਗਲੀ ਤੁਹਾਡੇ ਵੱਲੋਂ ਕੀ ਕਦਮ ਐਕਸ਼ਨ ਹੋਏਗਾ ਵੇਖੋ ਜੀ ਉਹ ਜੋ ਦਲ ਪੰਥ ਵੱਲੋਂ ਅੱਗੇ ਜੋ ਹੁਕਮ ਹੋਏਗਾ ਸਾਡੇ ਜੇਹੇਦਾਰ ਸਾਹਿਬ ਨਾਲੋਂ ਉਹਦੇ ਹਿਸਾਬ ਨਾਲ ਅੱਗੇ ਕਾਰਵਾਈ ਕੀਤੀ ਜਾਏਗੀ ਜੀ ਅੱਲੀ ਗੱਲ ਸਰ ਕਲਰਾਂ ਵਿੱਚ ਚੱਲ ਰਹੀ ਹੈ ਦੋਨੇ ਪਾਰਟੀਆਂ ਵੱਲੋਂ ਅੱਜ ਇਕੱਠੀਆਂ ਵੀ ਹੋਈਆਂ ਸੀ ਥਾਣੇ ਦੇ ਬਾਹਰ ਇੱਕ ਜੱਥੇਬੰਦੀ ਸੀ ਇੱਕ ਦੂਸਰਾ ਪੰਡਤ ਸੀ ਕੀ ਮੈਟਰ ਕੀ ਹੈ ਸਰ ਇਹ ਦੀ ਹੀ ਰਸੂਰਪੁਰ ਕਲਰ ਦੀ ਜਗ੍ਹਾ ਦੀ ਹੈਗੀ ਆ ਸਾਡੇ ਕੋਲ ਦਰਖਾਸਤ ਇਹ ਚ ਦੋਨੋਂ ਪਾਰਟੀਆਂ ਕਹਿ ਰਹੀਆਂ ਵਾ ਵੀ ਜਗ੍ਹਾ ਸਾਡੀ ਆ ਤੇ ਆਪਣਾ ਕਬਜ਼ਾ ਸ਼ੋਅ ਕਰਦੀਆਂ ਵਾ ਤੇ ਉਹਨਾਂ ਨੇ ਸਾਡੇ ਕੋਲੋਂ ਟਾਈਮ ਲਿਆ ਵਾ ਵੀ ਆਪਣੇ ਰਿਕਾਰਡ ਜਿਹੜਾ ਵਾ ਉਹ ਪੇਸ਼ ਕਰਨਗੇ ਤੇ ਜਿਹੜਾ ਰਿਕਾਰਡ ਹੋਊਗਾ ਉਸ ਹਸਾਬ ਨਾਲ ਜਿਹਦੀ ਵੀ ਜੋ ਕਾਰਵਾਈ ਬੰਦੀ ਹੋਗੀ ਉਹ ਅਮਲ ਚ ਲਿਆਂਦੀ ਜਾਊਗੀ